wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਅਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਦੇ ਵੱਲੋਂ ਸਹਿਕਾਰੀ ਖੇਤਰ ਦੇ ਵਿਕਾਸ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗੁਰਦਾਸਪੁਰ ਦੇ ਪਨਿਆੜ ਦੇ ਵਿੱਚ ਸਹਿਕਾਰੀ ਖੰਡ ਮਿਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਖੰਡ ਮਿਲ ਦੇ ਨਾਲ ਸਲਫਰ ਰਹਿਤ ਖੰਡ ਦੀ ਪ੍ਰੋਡਕਸ਼ਨ ਹੋਵੇਗੀ, ਜਿਸ ਦੇ ਨਾਲ ਇਸ ਖੰਡ ਦਾ ਰੇਟ ਹੈ ਜਿਹੜਾ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਦੂਜੀ ਖੰਡ ਦੇ ਨਾਲੋਂ ਮਹਿੰਗਾ ਹੋਵੇਗਾ। ਇਸ ਦੇ ਨਾਲ ਨਾ ਸਿਰਫ ਖੰਡ ਮਿਲ ਨੂੰ ਫਾਇਦਾ ਹੋਵੇਗਾ, ਬਲਕਿ ਸਹਿਕਾਰੀ ਖੇਤਰ ਦੇ ਵਿੱਚ ਕੰਮ ਕਰ ਰਹੀ ਸੰਸਥਾ ਨੂੰ ਵੀ ਫਾਇਦਾ ਹੋਵੇਗਾ ਤੇ ਨਾਲ ਦੀ ਨਾਲ ਇਸ ਦਾ ਲਾਭ ਕਿਸਾਨਾਂ ਨੂੰ ਵੀ ਹੋਵੇਗਾ।
ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪਿੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 TCD ਤੋਂ ਵਧਾ ਕੇ 5000 TCD ਤੱਕ ਸਰਕਾਰ ਨੇ ਕੀਤੀ ਹੈ। ਤੇ ਇਹਦੇ ਨਾਲ ਜਿਹੜਾ ਇਸ ਵਕਤ 2850, 2850 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ, ਪਰ ਇਹ ਪ੍ਰੋਜੈਕਟ ਦੇ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ, ਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵਧਜੂਗੀ। ਦੂਰ ਦੁਰਾਡੇ ਵਾਲੀਆਂ ਪ੍ਰਾਈਵੇਟ ਮਿੱਲਾਂ 'ਚ ਜਾਣ ਦੀ ਲੋੜ ਨਹੀਂ ਰਹਿਣੀ। ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ, ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜੀ ਖੰਡ ਅੱਜ ਤੁਸੀਂ ਇਹ ਸਲਫਰ ਰਹਿਤ ਜਿਹੜੀ ਲੋਕ ਅਰਪਿਤ ਕੀਤੀ ਹੈ, ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਈਆ ਜ਼ਿਆਦਾ ਰੇਟ ਹੈ। ਤੋ ਇਹਦਾ ਜਿਹੜਾ ਲਾਭ ਹੈ ਉਹ ਮਿਲ ਨੂੰ ਮਿਲੂਗਾ ਤੇ 20 ਮੈਗਾਵਾਟ ਬਿਜਲੀ ਜਿਹੜੀ ਹੈ PSPCL ਨੂੰ ਮਿਲੂਗੀ, ਜਿਹੜੀ ਜਨਰੇਟ ਹੋਊਗੀ ਇੱਥੋਂ। ਤੇ ਬਾਕੀ ਕਿਉਂਕਿ ਫਤਿਹ ਸ਼ੂਗਰ ਜਿਹੜੀ ਹੈ ਅੱਜ ਕੀਤੀ ਹੈ, ਉਹ ਕਿਲੋ ਕਿਲੋ ਦੇ ਪੈਕਟਾਂ 'ਚ ਵੀ ਸ਼ੁਰੂ ਕੀਤੀ ਜਾ ਰਹੀ ਹੈ। ਛੋਟੇ ਜਿਹੜੇ ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕਟ ਮਿਲਦੇ ਆ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ, ਉਹ ਵੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਲਫਰ ਰਹਿਤ ਖੰਡ ਹੈ ਜੋ ਲੇਟੈਸਟ ਮਾਡਲ ਹੈ ਤੇ ਮੈਂ ਸਾਰੇ ਇਸ ਮਿਲ ਦੇ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ, ਮਜ਼ਦੂਰਾਂ ਨੇ, ਨਾਲ ਨਾਲ ਉਹਨਾਂ ਦੇ ਆਫੀਸਰ ਸਾਹਿਬਾਨ, ਪ੍ਰਬੰਧਕ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ, ਸਾਡੇ ਚੇਅਰਮੈਨ ਸਾਹਿਬ ਸ਼ੂਗਰ ਮਿਲ ਦੇ, ਸ਼ੂਗਰ ਫੈਡ ਦੇ ਜਿੰਨੇ ਵੀ ਅਧਿਕਾਰੀ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਗੁਣਵੱਤਾ ਵੀ ਵਧਾ ਰਹੇ ਹਾਂ ਤੇ ਨਾਲ ਨਾਲ ਦੂਰ ਕਿਤੇ ਆਲੇ ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ, ਉਹ ਵੀ ਜਿਹੜੀ ਹੈ ਖੱਜਲ ਖੁਆਰੀ ਜਿਹੜੀ ਹੈ ਉਹ ਘੱਟ ਹੋ ਜਾਊ।
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਤਿੱਖਾ ਸਿਆਸੀ ਨਿਸ਼ਾਨਾ ਵਿੰਨ੍ਹਿਆ ਗਿਆ। aman arora ਨੇ ਕਿਹਾ ਕਿ Punjab ਸਰਕਾਰ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਪੱਤਰ ਭੇਜਿਆ ਗਿਆ ਸੀ, ਪਰ ਪ੍ਰਧਾਨ ਮੰਤਰੀ ਸੂਬਾ ਸਰਕਾਰ ਦੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੋਏ।
ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ, ਸਿਆਸੀ ਗੱਲਾਂ ਕਰਨ ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ, ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪਦਾ ਆਪ ਵਾਰ ਦਿੱਤਾ ਇਸ ਹਿੰਦੁਸਤਾਨ ਨੂੰ ਸਲਾਮਤ ਰੱਖਣ ਦੇ ਲਈ, ਆ ਕੇ ਉਹਨਾਂ ਨੂੰ ਸਜਦਾ ਕਰ ਲਈਏ। ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਨਹੀਂ ਵਿਸ਼ਵ ਗੁਰੂ ਤਾਂ ਬਣਦੇ ਨੇ। ਇਹਨਾਂ ਦੀ ਪਾਰਟੀ ਹੈ ਜਿਹੜੀ BJP, ਉਹ ਪੀਐਮ ਸਾਹਿਬ ਨੂੰ ਵਿਸ਼ਵ ਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੂੰ ਇਹ ਨਮਨ ਕਰਨ ਦੇ ਲਈ ਵੀ ਨਹੀਂ ਪਹੁੰਚੇ ਹੈਗੇ। ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜੇ ਕਿਸੇ ਨੂੰ ਵਹਿਮ ਭਰਮ ਪਹਿਲਾਂ ਸੀ ਉਹ ਦੂਰ ਹੋ ਗਿਆ ਹੋਊਗਾ ਕਿ ਕਿੰਨੀ ਕੁ ਨਫ਼ਰਤ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ Punjab, ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ। ਇਹ ਇਕੱਲੇ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਾਂ ਉਹਨਾਂ ਦੀ ਫਿਲਾਸਫੀ ਦਾ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਹੀ ਨਕਾਰਨ ਦੇ ਬਰਾਬਰ ਨਹੀਂ ਹੈ ਮੋਦੀ ਸਾਹਿਬ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ। ਇਹ ਇੰਨਾ ਹੀ ਸੋਚ ਲੈਂਦੇ ਕਿ ਜਦੋਂ ਹਿੰਦੂ ਧਰਮ ਦੇ ਉੱਪਰ ਜਦੋਂ ਸੰਕਟ ਖੜਾ ਸੀਗਾ, ਜਦੋਂ ਜਨੇਊ ਲਹਾਏ ਜਾ ਰਹੇ ਸੀਗੇ, ਜਦੋਂ ਤਿਲਕ ਮਿਟਾਏ ਜਾ ਰਹੇ ਸੀਗੇ, ਅਤਿਆਚਾਰ ਹੋ ਰਹੇ ਸੀ, ਟੌਰਚਰ ਹੋ ਰਹੇ ਸੀਗੇ ਹਿੰਦੂ ਕਮਿਊਨਿਟੀ, ਸਾਰੀਆਂ ਕਮਿਊਨਿਟੀਜ਼, ਕਿ ਤੁਸੀਂ ਇਸਲਾਮ ਦੇ ਵਿੱਚ ਕਨਵਰਟ ਕਰੋ, ਤੇ ਇਹ ਉਹਨਾਂ 500 ਕਸ਼ਮੀਰੀ ਪੰਡਿਤ ਭਰਾਵਾਂ ਦਾ ਵੀ ਅਪਮਾਨ ਹੈ ਜਿਹੜੇ ਕਿ 500 ਕਿਲੋਮੀਟਰ ਪੈਦਲ ਸ਼੍ਰੀਨਗਰ ਤੋਂ ਚੱਲ ਕੇ ਤਾਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਗਏ ਅਨੰਦਪੁਰ ਸਾਹਿਬ ਦੇ ਵਿੱਚ, ਪਰ ਮੋਦੀ ਸਾਹਿਬ ਸੋ ਕਾਲਡ ਅਖੌਤੀ ਆਪਣੇ ਆਪ ਨੂੰ ਜਿਨ੍ਹਾਂ ਨੇ ਅਵਾਰਡ ਦੇ ਰੱਖਿਆ ਵਿਸ਼ਵ ਗੁਰੂ ਬਣਨ ਦਾ, ਉਹ 12-15 ਮਿੰਟ ਦੀ ਫਲਾਈਟ ਤੋਂ ਕੁਰੂਕਸ਼ੇਤਰ ਤੋਂ ਲੈ ਕੇ ਉਹ ਅਨੰਦਪੁਰ ਸਾਹਿਬ ਤੱਕ ਪਹੁੰਚਣਾ ਵੀ ਉਹਨਾਂ ਨੇ ਵਾਜਬ ਨਹੀਂ ਸਮਝਿਆ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬਹੁਤ ਹੀ ਹਲਕੀ ਘਿਨਾਉਣੀ ਸੋਚ ਦਾ ਇੱਕ ਹਿੱਸਾ ਹੈ। ਜੇ ਮੋਦੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ, ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ। ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ, ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨ ਦੇ ਇੰਨਾ ਕੁ ਬਿਯੋਂਡ ਇਮੇਜਿਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ, ਇੰਨਾ ਵੱਡਾ ਉਹਨਾਂ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਲਈ, ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ।
ਉਧਰ Punjab ਯੂਨੀਵਰਸਿਟੀ ਦੇ ਲਈ ਸੰਘਰਸ਼ ਕਰ ਰਹੀਆਂ ਵਿਦਿਆਰਥੀ ਜਥੇਬੰਦੀਆਂ ਵੱਲੋਂ ਅੱਜ ਦੇ ਬੰਦ ਦੇ ਐਲਾਨ ਤੋਂ ਬਾਅਦ Punjab ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਅੱਜ ਦੀਆਂ ਪ੍ਰੀਖਿਆਵਾਂ ਨੂੰ ਰੱਦ ਕਰ ਦਿੱਤਾ ਗਿਆ। Punjab ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਚੋਣ ਦੀ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ Punjab ਯੂਨੀਵਰਸਿਟੀ ਚੰਡੀਗੜ੍ਹ ਬਚਾਓ ਮੋਰਚਾ ਨੇ ਮੈਂਬਰਾਂ ਨੇ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕੀਤਾ ਸੀ। ਹਾਲਾਂਕਿ Punjab ਯੂਨੀਵਰਸਿਟੀ ਪ੍ਰਸ਼ਾਸਨ ਨੇ ਪਹਿਲਾਂ ਹੀ ਛੁੱਟੀ ਰੱਦ ਕਰਨ ਦਾ ਐਲਾਨ ਕਰ ਦਿੱਤਾ ਸੀ। ਸੋ ਛੁੱਟੀ ਜਿਹੜੀ ਹੈ ਅੱਜ ਦੀ ਛੁੱਟੀ ਪਹਿਲਾਂ ਪ੍ਰਸ਼ਾਸਨ ਵੱਲੋਂ ਰੱਦ ਨਹੀਂ ਕੀਤੀ, ਪਰ ਬਾਅਦ ਦੇ ਵਿੱਚ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਗਈਆਂ ਸਨ। ਇਸੇ ਦੌਰਾਨ ਦੇਰ ਸ਼ਾਮ ਵਿਰੋਧ ਪ੍ਰਦਰਸ਼ਨ ਵੀ ਹੋਏ ਸਨ। ITBP ਦੇ ਜਵਾਨ ਯੂਨੀਵਰਸਿਟੀ ਦੇ ਵਿੱਚ ਤੈਨਾਤ ਕੀਤੇ ਗਏ ਨੇ। ਇਸ ਤੋਂ ਬਾਅਦ ਵਿਦਿਆਰਥੀ ਅੱਜ BJP ਦਫ਼ਤਰ ਦਾ ਘਿਰਾਓ ਕਰਨ ਦੀ ਤਰੀਕ ਦਾ ਐਲਾਨ ਵੀ ਕਰ ਸਕਦੇ ਨੇ। ਸੋ ਅੱਜ ਦੀਆਂ ਪ੍ਰੀਖਿਆਵਾਂ ਜਿਹੜੀਆਂ ਨੇ ਉਹ ਯੂਨੀਵਰਸਿਟੀ ਵੱਲੋਂ ਯੂਨੀਵਰਸਿਟੀ ਦੇ ਵਿੱਚ ਤਣਾਅ ਵਾਲੇ ਮਾਹੌਲ ਨੂੰ ਦੇਖਦਿਆਂ ਹੋਇਆਂ ਰੱਦ ਕਰ ਦਿੱਤੀਆਂ ਗਈਆਂ ਨੇ। Punjab ਯੂਨੀਵਰਸਿਟੀ ਨੇ ਕੁਝ ਵਿਭਾਗਾਂ ਦੇ ਵਿਦਿਆਰਥੀਆਂ ਲਈ ਪ੍ਰੀਖਿਆਵਾਂ ਅੱਜ ਕਰਾਉਣੀਆਂ ਸਨ। ਹਾਲਾਂਕਿ ਵਿਦਿਆਰਥੀਆਂ ਨੇ ਇਸ ਮੌਕੇ ਯੂਨੀਵਰਸਿਟੀ ਬੰਦ ਕਰਨ ਦਾ ਸੱਦਾ ਦਿੱਤਾ ਸੀ। Punjab ਯੂਨੀਵਰਸਿਟੀ ਦੇ ਵਿੱਚ ਛੁੱਟੀ ਤੋਂ ਬਾਅਦ ਇਹਨਾਂ ਪ੍ਰੀਖਿਆਵਾਂ ਨੂੰ DAV college ਦੇ ਵਿੱਚ ਤਬਦੀਲ ਵੀ ਕਰ ਦਿੱਤਾ ਗਿਆ ਸੀ, ਪਰ ਇਸ ਦੇ ਨਾਲ ਯੂਨੀਵਰਸਿਟੀ ਦੀਆਂ ਪ੍ਰੀਖਿਆਵਾਂ DAV college ਦੇ ਵਿੱਚ ਤਬਦੀਲ ਕਰਨ ਤੋਂ ਬਾਅਦ ਵਿਦਿਆਰਥੀ ਗੁੱਸੇ ਦੇ ਵਿੱਚ ਆਏ ਅਤੇ ਯੂਨੀਵਰਸਿਟੀ ਦਾ ਗੇਟ ਨੰਬਰ 2 ਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਯੂਨੀਵਰਸਿਟੀ ਨੇ ਇਹ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ। ਇਸ ਤੋਂ ਬਾਅਦ ਵਿਦਿਆਰਥੀ ਸ਼ਾਂਤ ਨਹੀਂ ਹੋਏ ਅਤੇ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ ਵੱਲ ਚੱਲ ਰਹੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਗਏ। ਸੋ ਯੂਨੀਵਰਸਿਟੀ ਵਿੱਚ ਕੁੱਲ ਮਿਲਾ ਕੇ ਮਾਹੌਲ ਹੈ ਜਿਹੜਾ ਉਹ ਤਣਾਅ ਵਾਲਾ ਬਣਿਆ ਹੋਇਆ ਅਤੇ ਇਸੇ ਨੂੰ ਦੇਖਦਿਆਂ ਅੱਜ ਦੀਆਂ ਪ੍ਰੀਖਿਆਵਾਂ ਜਿਹੜੀਆਂ ਨੇ ਯੂਨੀਵਰਸਿਟੀ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ITBP ਦੀ ਤੈਨਾਤੀ ਹੈ ਜਿਹੜੀ ਯੂਨੀਵਰਸਿਟੀ ਕੈਂਪਸ ਦੇ ਅੰਦਰ ਕੀਤੀ ਗਈ ਹੈ, ਜਿਸ ਨੂੰ ਲੈ ਕੇ ਇਸ ਵੇਲੇ ਵੀ ਵਿਦਿਆਰਥੀ ਜਥੇਬੰਦੀਆਂ ਲਗਾਤਾਰ ਸੰਘਰਸ਼ ਦੇ ਵਿੱਚ ਡਟੀਆਂ ਹੋਈਆਂ ਨੇ। ਉਧਰ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਸੈਕਟਰ 43 ਦੇ ਵਿੱਚ ਰੈਲੀ ਰੱਖੀ ਗਈ ਹੈ। ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਇਸ ਰੈਲੀ ਦਾ ਐਲਾਨ ਕੀਤਾ ਗਿਆ ਹੈ। ਇਹ ਰੈਲੀ 3 ਘੰਟੇ ਦੇ ਲਈ ਰੱਖੀ ਗਈ ਹੈ। ਅੱਜ ਦੁਪਹਿਰ 12 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਰੈਲੀ ਹੋਵੇਗੀ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ Punjab ਦੇ ਲਗਭਗ 10,000 ਕਿਸਾਨ ਅਤੇ 30 ਕਿਸਾਨ ਜਥੇਬੰਦੀਆਂ ਇਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਦੇ ਵਿੱਚ ਰੈਲੀ ਸ਼ੁਰੂ ਹੋਣ ਤੋਂ ਪਹਿਲਾਂ ਕਿਸਾਨ ਆਗੂ ਲੱਖੋਵਾਲ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਸਰਕਾਰਾਂ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀਆਂ ਤਾਂ ਕਿਸਾਨਾਂ ਵੱਲੋਂ ਵੱਡਾ ਸੰਘਰਸ਼ ਵੀ ਉਲੀਕਿਆ ਜਾ ਸਕਦਾ ਹੈ।
ਮਹਾਪੰਚਾਇਤ ਕੀਤੀ ਜਾ ਰਹੀ ਹੈ, ਕੀ ਪੂਰਾ ਮਾਮਲਾ ਹੈ ਔਰ ਮੰਗ ਪੱਤਰ ਦੇ ਵਿੱਚ ਖਾਸ-ਖਾਸ ਕਿਹੜੀਆਂ ਮੰਗਾਂ ਨੇ?
ਅੱਜ ਅਸੀਂ ਪੰਜਵੀਂ ਸਾਲਗਿਰਾ ਜਿਹੜੀ ਸਾਡੇ ਅੰਦੋਲਨ ਦੀ ਆ, ਜਿਹੜਾ ਅਸੀਂ ਉੱਥੋਂ ਜਿੱਤ ਕੇ ਆਏ ਸੀ, ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਸੀ, ਉਹਦੇ 'ਚ ਕੁਝ ਮੰਗਾਂ ਬਕਾਇਆ ਰਹਿ ਗਈਆਂ ਸੀ। ਐਮਐਸਪੀ ਦੀ ਜਿਹੜੀ ਸਾਡੀ ਵੱਡੀ ਮੰਗ ਸੀ, ਇੱਕ ਤਾਂ ਉਹ ਸਾਡੀ ਮੇਨ ਮੰਗ ਆ। ਦੂਸਰਾ, ਕੇਂਦਰ ਸਰਕਾਰ ਬਾਰ-ਬਾਰ ਜਿਹੜੀ ਆ ਬਿਜਲੀ ਸੋਧ ਬਿੱਲ ਜਿਹੜਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਲਾਗੂ ਕਰਨ ਜਾ ਰਹੇ ਆ, ਜਿਹੜਾ ਕਿਰਤੀਆਂ ਦਾ ਇੱਕ ਬਿੱਲ ਆ ਉਹ ਲੈ ਕੇ ਆ ਰਹੇ ਆ, ਉਹਦੀ ਵਿਰੋਧਤਾ ਕਰਨ ਲਈ ਅਸੀਂ ਅੱਜ ਇਹ ਇੱਕ ਮਹਾਪੰਚਾਇਤ ਤੇ Punjab ਦੀਆਂ ਜਿਹੜੀਆਂ ਮੰਗਾਂ ਨੇ, Punjab 'ਚ ਗੰਨੇ ਦੀ ਮੰਗ ਆ, ਸਾਡੇ ਹੜ੍ਹਾਂ ਦੇ ਪੈਸੇ ਨਹੀਂ ਮਿਲੇ, ਸਾਡਾ ਝੋਨੇ ਦਾ ਝਾੜ ਘੱਟ ਨਿਕਲਿਆ, ਸਾਡੇ ਤੇ ਪਰਾਲੀ ਦੇ ਪਰਚੇ ਲਾਲ ਐਂਟਰੀਆਂ ਹੋ ਰਹੀਆਂ ਨੇ, ਉਹਦੇ ਲਈ ਅਸੀਂ ਦੋ ਮੰਗ ਪੱਤਰ ਅੱਜ ਅਸੀਂ ਤਿਆਰ ਕੀਤੇ ਆ। ਉਹ ਅਸੀਂ ਇੱਥੇ ਹਜ਼ਾਰਾਂ ਕਿਸਾਨ ਜਿਹੜੀ ਆ ਸੈਕਟਰ 43 ਦੇ ਵਿੱਚ 12 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਉਹਦੇ 'ਚ ਐਸਕੇਐਮ ਦੇ ਸਾਰੇ ਲੀਡਰ ਸਾਹਿਬਾਨ ਆ ਜਾਣਗੇ। ਉਹ 'ਚ ਅਸੀਂ ਦੋ ਮੰਗ ਪੱਤਰ ਦਿੱਤੇ, ਇੱਕ ਕੇਂਦਰ ਸਰਕਾਰ ਨੂੰ ਦੇਵਾਂਗੇ ਤੇ ਇੱਕ Punjab ਸਰਕਾਰ ਨੂੰ ਦੇਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਫੌਰੀ ਤੌਰ ਤੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਨਹੀਂ ਫਿਰ ਇਹ ਨਾ ਕਹਿਣਾ ਵੀ ਇਹਨਾਂ ਨੇ ਕੋਈ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ, ਇਹ ਆਮ ਲੋਕਾਂ ਨੂੰ ਤਕਲੀਫ ਹੁੰਦੀ ਹੈ, ਇਹ ਵਿਹਲੇ ਨੇ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਨੇ। ਅੱਜ ਅਸੀਂ ਜਗ੍ਹਾ ਵੀ ਇਹਨਾਂ ਤੋਂ ਲਈ ਆ, ਵਜ੍ਹਾ ਵੀ ਸਾਡੇ ਕੋਲ ਹੈਗੀ ਆ। ਅੱਜ ਸਰਕਾਰ ਵਜ੍ਹਾ ਦੇਖ ਲਵੇ, ਸਰਕਾਰ ਸੋਚ ਲਵੇ ਵੀ ਕੀ ਕਰਨਾ ਇਹਨਾਂ ਨੇ, ਐਜੀਟੇਸ਼ਨ ਕਰਾਉਣੀ ਆ, ਸਾਡੇ ਤੋਂ ਅੰਦੋਲਨ ਕਰਾਉਣੀ ਆ, ਫਿਰ ਕਹਿੰਦੇ ਅੰਦੋਲਨਕਾਰੀ ਆ, ਜੀਵੀਕਾਰੀ ਆ, ਤੇ ਫਿਰ ਕਦੇ ਸੈਂਟਰ ਸਰਕਾਰ ਸਾਡੇ ਟੀਕਾ ਲਾ ਕੇ ਦੇਖ ਲੈਂਦਾ ਵੀ ਚੰਡੀਗੜ੍ਹ ਨੂੰ ਅਸੀਂ ਵੱਖ ਕਰ ਦੇਣਾ, ਕਦੇ ਯੂਨੀਵਰਸਿਟੀ ਅਸੀਂ ਲੈ ਲੈਣੀ ਆ। ਇਹ ਅਸੀਂ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਯੂਨੀਵਰਸਿਟੀ ਵਾਲਿਆਂ ਦੇ ਬੱਚਿਆਂ ਦੇ ਨਾਲ, ਉਹਨਾਂ ਵਿਦਿਆਰਥੀਆਂ ਨਾਲ ਵੀ ਖੜ੍ਹੇ ਹਾਂ। ਪਿਛਲੇ ਦਿਨੀ ਵੀ ਅਸੀਂ ਪੂਰਾ ਸਾਥ ਦਿੱਤਾ। ਇਸ ਤਰ੍ਹਾਂ ਚੰਡੀਗੜ੍ਹ ਦਾ ਵੀ ਟੀਕਾ ਲਾ ਕੇ ਦੇਖਿਆ ਸੀ, ਫਿਰ ਇਹ ਭੱਜ ਗਏ ਨੇ, ਹੁਣ ਕਹਿੰਦੇ ਨਹੀਂ ਅਸੀਂ ਲਵਾਂਗੇ। ਤੇ ਇਹ ਲੋਕਾਂ ਦਾ ਰੋਹ ਪਰਖਦੇ ਆ। ਲੋਕਾਂ ਨੂੰ ਅਸੀਂ ਕਹਿੰਦੇ ਆ ਐਸਕੇਐਮ ਤੇ ਯਕੀਨ ਰੱਖੋ, ਐਸਕੇਐਮ ਤੁਹਾਡੇ ਲਈ ਕੰਧ ਵਾਂਗੂ ਖੜਾ, ਭਾਵੇਂ ਕੋਈ ਆਪੋਜੀਸ਼ਨ ਪਾਰਟੀ ਲੜਾਈ ਲੜੇ ਜਾਂ ਨਾ ਲੜੇ, ਅਸੀਂ ਤੁਹਾਡੀ ਲੜਾਈ ਲੋਕਾਂ ਦੀ ਲੜਾਂਗੇ। ਜਿਹੜਾ ਬਿਜਲੀ ਸੋਧ ਬਿੱਲ ਹੈ, ਇਕੱਲਾ ਕਿਸਾਨਾਂ ਦਾ ਬਿੱਲ ਨਹੀਂ, ਇਹ ਆਮ ਲੋਕਾਂ ਦਾ ਬਿੱਲ ਆ। ਹਰੇਕ ਘਰ 'ਚ ਮੀਟਰ ਲੱਗਣਾ, ਹਰੇਕ ਘਰ ਨੂੰ ਡੇਢੀ ਦੁੱਗਣੀ ਬਿਜਲੀ ਹੋਣੀ ਆ ਤੇ Punjab ਸਰਕਾਰ ਨੇ ਜਿਹੜੀਆਂ ਜ਼ਮੀਨਾਂ ਨੇ ਵੇਚ ਦੇਣੀਆਂ ਨੇ ਜਿਹੜੀਆਂ, ਉਸ ਤੋਂ ਬਾਅਦ ਨਾ ਬਿਜਲੀ ਬੋਰਡ ਰਹਿਣਾ ਤੇ ਨਾ ਇਹ ਮੁੜ ਕੇ ਹੱਥ 'ਚ ਕੁਛ ਆਉਣਾ। ਤੇ ਹੁਣ ਤੋਂ ਹੀ ਸਾਨੂੰ ਤਿਆਰੀ ਕਰਕੇ ਬਿੱਲ ਰੋਕਣੇ ਚਾਹੀਦੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਕੋਈ ਵੱਡੀ ਰੂਪਰੇਖਾ ਵੀ ਐਲਾਨ ਸਕਦਾ ਐਸਕੇਐਮ?
ਅੱਜ ਅਸੀਂ ਐਸਕੇਐਮ ਦੇ ਲੀਡਰ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਸਰਕਾਰ ਦਾ ਰੁਖ ਦੇਖਾਂਗੇ ਵੀ ਸਰਕਾਰ ਸਾਨੂੰ ਕੀ ਕਰਦੀ ਹੈ। ਅਸੀਂ ਸਰਕਾਰ ਨੂੰ ਟਾਈਮ ਦੇਵਾਂਗੇ, ਅਸੀਂ ਐਡੀ ਕੋਈ ਕਾਹਲੀ ਨਹੀਂ ਕਰਦੇ, ਕੋਈ ਵੱਡਾ ਅੰਦੋਲਨ ਵੱਲ ਨੂੰ ਜਾਵਾਂਗੇ ਅਸੀਂ। ਤੇ ਜਿਹੜਾ ਸੈਂਟਰ ਨਾਲ ਉਹ ਅਸੀਂ ਬਾਕੀ ਸਟੇਟਾਂ ਨਾਲ ਰਾਏ ਕਰਾਂਗੇ, ਜਿਹੜਾ Punjab ਨਾਲ ਅੰਦੋਲਨ ਕਰਨਾ ਉਹ ਅਸੀਂ ਆਪਦੇ ਐਸਕੇਐਮ ਦੇ ਵਿੱਚ ਰਾਏ ਕਰਕੇ ਇਹਨਾਂ ਨਾਲ ਅੰਦੋਲਨ ਦੀ ਕੋਈ ਅਸੀਂ ਰੂਪਰੇਖਾ ਤਿਆਰ ਕਰਾਂਗੇ।
ਤੇ ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ। ਦੱਖਣੀ ਅਫਰੀਕਾ ਨੇ ਗੁਹਾਟੀ ਟੈਸਟ ਦੇ ਵਿੱਚ ਭਾਰਤ ਨੂੰ 408 ਦੌੜਾਂ ਦੇ ਨਾਲ ਹਰਾ ਦਿੱਤਾ ਹੈ ਅਤੇ ਲੜੀ ਦੇ ਉੱਤੇ 2-0 ਦੇ ਨਾਲ ਕਬਜ਼ਾ ਕਰ ਲਿਆ। ਇਸ ਤੋਂ ਪਹਿਲਾਂ ਦੱਖਣੀ ਅਫਰੀਕਾ ਨੇ ਕੋਲਕਾਤਾ ਟੈਸਟ ਦੇ ਵਿੱਚ ਭਾਰਤ ਨੂੰ 30 ਦੌੜਾਂ ਦੇ ਨਾਲ ਹਰਾਇਆ ਸੀ। ਦੱਖਣੀ ਅਫਰੀਕਾ ਨੇ 25 ਸਾਲਾਂ ਬਾਅਦ ਘਰੇਲੂ ਮੈਦਾਨ ਦੇ ਵਿੱਚ ਭਾਰਤ ਨੂੰ ਕਲੀਨ ਸਵੀਪ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ 2000 ਦੇ ਵਿੱਚ ਦੋ ਟੈਸਟ ਮੈਚਾਂ ਦੀ ਲੜੀ ਦੇ ਵਿੱਚ ਭਾਰਤ ਨੂੰ 2-0 ਦੇ ਨਾਲ ਹਰਾਇਆ ਸੀ। ਬੁੱਧਵਾਰ ਨੂੰ ਬਾਰਸਾਪਾਗਾ ਸਟੇਡੀਅਮ ਦੇ ਵਿੱਚ 549 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤ 140 ਦੌੜਾਂ ਤੇ ਆਲ ਆਊਟ ਹੋ ਗਿਆ। ਭਾਰਤ ਦੀ ਦੂਜੀ ਪਾਰੀ ਦੇ ਵਿੱਚ ਰਵਿੰਦਰ ਜਡੇਜਾ ਨੇ ਸਭ ਤੋਂ ਵੱਧ 53 ਦੌੜਾਂ ਬਣਾਈਆਂ। ਦੱਖਣੀ ਅਫਰੀਕਾ ਦੇ ਲਈ ਸਾਈਮਨ ਹਾਰਮਰ ਨੇ 6 ਵਿਕਟਾਂ ਲਈਆਂ। ਦੱਖਣੀ ਅਫਰੀਕਾ ਨੇ ਮੰਗਲਵਾਰ ਚੌਥੇ ਦਿਨ 260 ਰਨ 5 ਵਿਕਟਾਂ ਤੇ ਆਪਣੀ ਦੂਜੀ ਪਾਰੀ ਐਲਾਨੀ। ਦੱਖਣੀ ਅਫਰੀਕਾ ਨੇ ਟਾਸ ਜਿੱਤ ਕੇ ਪਹਿਲੀ ਪਾਰੀ ਦੇ ਵਿੱਚ 489 ਦੌੜਾਂ ਬਣਾਈਆਂ ਸਨ। ਜਵਾਬ ਦੇ ਵਿੱਚ ਭਾਰਤ ਪਹਿਲੀ ਪਾਰੀ ਦੇ ਵਿੱਚ 201 ਦੌੜਾਂ ਤੇ ਆਊਟ ਹੋ ਗਿਆ। ਇਸ ਦੇ ਨਾਲ ਭਾਰਤ ਨੂੰ ਟੈਸਟ ਜਿੱਤਣ ਦੇ ਲਈ 549 ਦੌੜਾਂ ਦਾ ਟੀਚਾ ਮਿਲਿਆ ਸੀ। ਤੇ ਉਧਰ ਇਜ਼ਰਾਈਲ ਸਰਕਾਰ ਨੇ ਭਾਰਤ ਦੇ ਉੱਤਰ ਪੂਰਬੀ ਰਾਜਾਂ ਦੇ ਵਿੱਚ ਬਾਕੀ ਬਚੇ ਹੋਏ 5800 ਯਹੂਦੀਆਂ ਨੂੰ ਅਗਲੇ 5 ਸਾਲਾਂ ਦੇ ਵਿੱਚ ਇਜ਼ਰਾਈਲ ਲਿਆਉਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਜ਼ਰਾਈਲ ਲਈ ਯਹੂਦੀ ਏਜੰਸੀ ਨੇ ਕਿਹਾ ਹੈ ਕਿ ਇਜ਼ਰਾਈਲ ਸਰਕਾਰ ਨੇ ਐਤਵਾਰ ਨੂੰ ਉੱਤਰ ਪੂਰਬੀ ਭਾਰਤ ਦੇ ਬਨੇਈ ਮੁਨਾਸ਼ੇ ਭਾਈਚਾਰੇ ਦੇ ਅਲੀਯਾਹ ਨੂੰ ਪੂਰਾ ਕਰਨ ਦੇ ਲਈ ਮਹੱਤਵਪੂਰਨ ਵਿਆਪਕ ਪਹਿਲ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਇਤਿਹਾਸਕ ਫੈਸਲਾ 2030 ਤੱਕ ਭਾਈਚਾਰੇ ਨੂੰ ਲਗਭਗ 5800 ਮੈਂਬਰਾਂ ਨੂੰ ਇਜ਼ਰਾਈਲ ਲਿਆਏਗਾ, ਜਿਸ ਦੇ ਵਿੱਚ 2026 ਦੇ ਵਿੱਚ ਹੀ ਪਹਿਲਾਂ ਮਨਜ਼ੂਰ ਕੀਤੇ ਗਏ 1200 ਯਹੂਦੀ ਸ਼ਾਮਲ ਨੇ। ਇਹ ਪਹਿਲੀ ਵਾਰ ਹੋਵੇਗਾ ਜਦੋਂ ਯਹੂਦੀ ਏਜੰਸੀ ਇਜ਼ਰਾਈਲ ਦੇ ਚੀਫ ਰੱਬੀਨੇਟ ਕਨਵਰਜ਼ਨ ਅਥਾਰਟੀ ਦੇ ਪਾਪੂਲੇਸ਼ਨ ਐਂਡ ਇਮੀਗ੍ਰੇਸ਼ਨ ਅਥਾਰਟੀ ਦੇ ਨਾਲ ਮਿਲ ਕੇ ਯੋਗਤਾ ਇੰਟਰਵਿਊ ਦੀ ਅਗਵਾਈ ਕਰੇਗਾ। ਯੋਗ ਉਮੀਦਵਾਰਾਂ ਦੇ ਲਈ ਉਡਾਨਾਂ ਦਾ ਪ੍ਰਬੰਧ ਵੀ ਕੀਤਾ ਜਾਵੇਗਾ ਤੇ ਇਜ਼ਰਾਈਲ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕਰੇਗੀ। ਇਸ ਯੋਜਨਾ ਨੂੰ ਇਹਨਾਂ ਪ੍ਰਵਾਸੀਆਂ ਦੀਆਂ ਉਡਾਨਾਂ ਦੇ ਖਰਚੇ, ਉਹਨਾਂ ਦੇ ਪਰਿਵਰਤਨ ਕਲਾਸਾਂ, ਰਿਹਾਇਸ਼, ਹੀਬਰੂ ਭਾਸ਼ਾ ਸਿਖਾਉਣ ਅਤੇ ਹੋਰ ਵਿਸ਼ੇਸ਼ ਲਾਭਾਂ ਨੂੰ ਪੂਰੇ ਕਰਨ ਦੇ ਲਈ 9 ਕਰੋੜ ਸ਼ੈਕਲ, ਲਗਭਗ 2.7 ਕਰੋੜ ਡਾਲਰ ਦੇ ਵਿਸ਼ੇਸ਼ ਬਜਟ ਦੀ ਜ਼ਰੂਰਤ ਹੋਣ ਦਾ ਅਨੁਮਾਨ ਵੀ ਲਗਾਇਆ ਗਿਆ ਹੈ। ਇਹ ਆਵਾਸ ਅਤੇ ਏਕੀਕਰਨ ਮੰਤਰੀ ਓਫਿਰ ਸੋਫਰ ਨੇ ਕੈਬਨਿਟ ਨੂੰ ਪੇਸ਼ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੱਬੀਆਂ ਦਾ ਇੱਕ ਪੇਸ਼ਾਵਰ ਅਤੇ ਵਿਸਤ੍ਰਿਤ ਵਫਦ ਭਾਰਤ ਦੇ ਲਈ ਰਵਾਨਾ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤੇ ਉਧਰ ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਜੇਅਰ ਬੋਲਸੋਨਾਰੋ ਨੂੰ ਬ੍ਰਾਜ਼ੀਲ ਦੀ ਸੁਪਰੀਮ ਕੋਰਟ ਨੇ ਤਖਤਾ ਪਲਟ ਦੀ ਸਾਜ਼ਿਸ਼ ਦੇ ਮਾਮਲੇ ਦੇ ਵਿੱਚ 27 ਸਾਲਾਂ ਦੀ ਕੈਦ ਦੀ ਸਜ਼ਾ ਸੁਣਾਈ ਹੈ। ਇਹ ਫੈਸਲਾ ਮੰਗਲਵਾਰ ਨੂੰ ਆਇਆ ਤੇ ਉਹਨਾਂ ਤੇ 2022 ਦੀਆਂ ਰਾਸ਼ਟਰਪਤੀ ਚੋਣਾਂ ਹਾਰਨ ਦੇ ਬਾਵਜੂਦ ਸੱਤਾ ਵਿੱਚ ਬਣੇ ਰਹਿਣ ਦੇ ਲਈ ਮੌਜੂਦਾ ਰਾਸ਼ਟਰਪਤੀ ਲੂਲਾ ਡਾ ਸਿਲਵਾ ਦੀ ਸਰਕਾਰ ਨੂੰ ਉਖਾੜ ਸੁੱਟਣ ਦੀ ਸਾਜ਼ਿਸ਼ ਰਚਣ ਦਾ ਇਲਜ਼ਾਮ ਵੀ ਹੈ। ਸੁਣਵਾਈ ਦੌਰਾਨ ਬੋਲਸੋਨਾਰੋ ਦੀ ਕਾਨੂੰਨੀ ਟੀਮ ਨੇ ਅਦਾਲਤ ਦੇ ਫੈਸਲੇ ਦੇ ਵਿਰੁੱਧ ਅੰਤਿਮ ਅਪੀਲ ਦਾਇਰ ਨਹੀਂ ਕੀਤੀ, ਜਿਸ ਤੋਂ ਬਾਅਦ ਜਸਟਿਸ ਅਲੈਗਜ਼ੈਂਡਰ ਮੋਰੇਸ ਨੇ 27 ਸਾਲ ਦੀ ਸਜ਼ਾ ਸੁਣਾਉਣ ਦਾ ਹੁਕਮ ਜਾਰੀ ਕੀਤਾ ਹੈ। ਜੱਜ ਨੇ ਹੁਕਮ ਦਿੱਤਾ ਕਿ ਬੋਲਸੋਨਾਰੋ ਨੂੰ ਰਾਜਧਾਨੀ ਬ੍ਰਾਜ਼ੀਲੀਆ ਦੀ ਸੰਘੀ ਪੁਲਿਸ ਹੈੱਡਕੁਆਰਟਰ ਦੇ ਵਿੱਚ ਕੈਦ ਰੱਖਿਆ ਜਾਵੇ, ਜਿੱਥੇ ਉਹ ਭੱਜਣ ਦੇ ਡਰ ਕਾਰਨ ਪਹਿਲਾਂ ਹੀ ਗ੍ਰਿਫਤਾਰੀ ਦੇ ਅਧੀਨ ਹੈ। ਬ੍ਰਾਜ਼ੀਲ ਦੇ ਸਰਕਾਰੀ ਵਕੀਲਾਂ ਦੇ ਇਲਜ਼ਾਮ ਨੇ ਕਿ ਬੋਲਸੋਨਾਰੋ ਨੇ ਚੋਣ ਹਾਰਨ ਤੋਂ ਬਾਅਦ ਸੱਤਾ ਵਿੱਚ ਬਰਕਰਾਰ ਰਹਿਣ ਦੇ ਲਈ ਸੁਪਰੀਮ ਕੋਰਟ ਤੇ ਹਮਲਾ ਕਰਨ ਦੀ ਸਾਜ਼ਿਸ਼ ਵੀ ਰਚੀ। ਰਾਸ਼ਟਰਪਤੀ ਲੂਲਾ ਡਾ ਸਿਲਵਾ ਅਤੇ ਜੱਜ ਡੀ ਮੋਰੇਸ ਦੀ ਹੱਤਿਆ ਕਰਨ ਦੀ ਯੋਜਨਾ ਵੀ ਬਣਾਈ। ਫੌਜੀ ਤਖਤਾ ਪਲਟ ਰਾਹੀਂ ਚੋਣ ਨਤੀਜਿਆਂ ਨੂੰ ਉਲਟ-ਫੇਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਸੋ ਇਹਨਾਂ ਇਲਜ਼ਾਮਾਂ ਦੇ ਤਹਿਤ ਸਾਬਕਾ ਰਾਸ਼ਟਰਪਤੀ ਬੋਲਸੋਨਾਰੋ ਨੂੰ 27 ਸਾਲ ਦੀ ਕੈਦ ਬ੍ਰਾਜ਼ੀਲ ਦੀ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।